ਜੀ ਮਿੱਤਰੋ, ਪਿੰਡ ਵੜਿੰਗ ਖੜੇ ਆ ਜੀ, ਤੁਹਾਡੇ ਵਾਸਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਵਧੀਆ ਜੀ।
ਹੋਰ ਠੀਕ ਠਾਕ ਜੀ? ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਸਵਰਾਜ ਆ ਬਾਈ, ਇਹ ਕਿਹੜਾ ਮਾਡਲ ਆ?
ਇਹ ਅਠਾਰਾਂ ਮਾਡਲ ਹੈ, ਆਰ ਸੀ ਉੱਨੀ ਦੀ, ਅਠਾਰਾਂ ਦੇ ਲਾਸਟ ਦਾ।
ਠੀਕ ਆ, ਅਠਾਰਾਂ ਦੇ ਲਾਸਟ ਦਾ ਤੇ ਆਰ ਸੀ ਉੱਨੀ ਦੀ ਬਣੀ ਵੀ ਆ। ਨੰਬਰ ਪੰਜਾਹ ਬਾਈ?
ਪੰਜਾਬ ਨੰਬਰ ਹੈ ਜੀ, ਫਸਟ ਸੈਕਿੰਡ ਓਨਰ ਆ।
ਸੈਕਿੰਡ ਓਨਰ ਆ।
ਨਗਦ ਕੈਸ਼ ਦਾ।
ਸੈਕਿੰਡ ਓਨਰ ਆ, ਪੀ ਬੀ ਤੇਰਾਂ ਸੰਗਰੂਰ ਨੰਬਰ ਆ, ਹਨਾ? ਠੀਕ ਹੈ ਜੀ। ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰ ਹੈਗੇ ਪਝੱਤਰ ਪੈਸੇ ਨਾਲ ਦੇ।
ਚਾਰੇ?
ਹਾਂਜੀ।
ਠੀਕ ਆ, ਚਾਰੇ ਟਾਇਰ ਪਝੱਤਰ ਪੈਸੇ ਨਾਲ ਦੇ ਟਾਇਰ ਆ। ਰੰਗ ਪੇਂਟ ਦੀ ਬਾਈ ਗੱਲ ਕਰੀਏ?
ਰੰਗ ਪੇਂਟ ਦਾ ਰੀਜਨਲ ਹੈ ਜੀ।
ਸਾਰਾ?
ਹਾਂਜੀ।
ਠੀਕ ਆ, ਫੁੱਲ ਗਾਰੰਟੀ ਆਪਣੀ?
ਹਾਂ, ਫੁੱਲ।
ਠੀਕ ਆ ਜੀ, ਫੁੱਲ ਗਾਰੰਟੀ ਆ ਵੀ ਰੰਗ ਪੇਂਟ ਦਾ ਰੀਨ ਵਾਲਾ, ਚਾਰਾਂ ਸਟਾਰਾਂ ਵਾਲਾ ਟਰੈਕਟਰ ਆ। ਬਾਕੀ ਡਾਕੂਮੈਂਟ ਕੰਪਲੀਟ ਆ ਨਾ? ਉਰੇ ਨੂੰ ਆ ਜਾਵੇ। ਡਾਕੂਮੈਂਟ ਪੂਰੇ ਆ?
ਪੂਰੇ ਜੀ।
ਠੀਕ ਆ। ਸਮਾਨ ਇਸ ਟਰੈਕਟਰ ਨਾਲ ਕੀ ਗੱਲ ਬਾਈ?
ਡੰਡਾ ਫੱਟੀ ਹੈ ਜੀ।
ਡੰਡਾ ਫੱਟੀ, ਛਤਰੀ ਆ, ਜਿਵੇਂ ਸਮਾਨ ਲੱਗਾ ਸਾਰਾ ਆਈ ਮਿਲੂਗਾ। ਠੀਕ ਆ ਜੀ, ਸਮਾਨ ਸਾਰਾ ਟਰੈਕਟਰ ਦੇ ਨਾਲ ਮਿਲੂਗਾ ਜੀ। ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਪੰਜ ਲੱਖ ਸੱਠ ਹਜ਼ਾਰ ਰੁਪਏ।
ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨਤਾਨ ਕਰ ਦੋਗੇ?
ਮੌਕੇ ਤੇ ਕਰ ਦਾਂਗੇ।
ਠੀਕ ਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ। ਕਿਹੜੇ ਪਿੰਡ ਵਿਕਾਊ ਆ ਬਾਈ ਇਹ?
ਵੈਡਿੰਗ ਪਿੰਡ ਹੈ ਜੀ।
ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਨੰਬਰ ਬੋਲ ਦਿਓ ਬਾਈ।
ਅਠੱਤਰ ਅੱਠ ਸਤਾਸੀ ਉਣਹੱਤਰ ਚਾਰ ਨੱਬੇ।
ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ। ਠੀਕ ਆ ਬਾਈ, ਧੰਨਵਾਦ।